ਪੰਜਾਬ ਦੇ ਸੂਚਨਾ ਅਤੇ ਲੋਕ ਸੰਪਰਕ ਵਿਭਾਗ ਦੇ ਸੇਵਾ ਮੁਕਤ ਅਫਸਰ ਉਜਾਗਰ ਸਿੰਘ ਵੱਲੋਂ Beant Singh ਕਤਲ ਦਾ ਅਸਲ ਸੱਚ ਪੁਸਤਕ ਚੋਂ Beant Singh ਦੇ ਕਤਲ ਨਾਲ ਜੁੜੇ ਅਹਿਮ ਤੱਥਾਂ ਅਤੇ ਸਾਜ਼ਿਸ਼ਾਂ ਬਾਰੇ ਤੁਹਾਡੇ ਨਾਲ ਇਸ ਤੋਂ ਪਹਿਲੀ ਵੀਡੀਓ 'ਚ ਰੂਬਰੂ ਹੋਏ ਸੀ। ਅੱਜ ਫੇਰ ਇਸ ਕਿਤਾਬ ਵਿੱਚੋਂ ਮਹੱਤਵਪੂਰਨ ਤੱਥ ਸਾਂਝੇ ਕਰਨ ਜਾ ਰਹੇ ਹਾਂ ਕਿ ਮੁੱਖ ਮੰਤਰੀ ਦੇ ਅਹੁਦੇ ਤੇ ਪਹੁੰਚਣ ਲਈ ਕਿਸ ਤਰ੍ਹਾਂ ਦੀਆਂ ਘੁਣਤਰਬਾਜ਼ੀਆਂ ਅਤੇ ਜੋੜ ਤੋੜ ਦੀ ਰਾਜਨੀਤੀ ਅਤੇ ਰਣਨੀਤੀ ਅਪਣਾਈ ਜਾਂਦੀ ਹੈ। ਇਸ ਕਿਤਾਬ ਰਾਹੀਂ ਜ਼ਿਕਰ ਕੀਤਾ ਗਿਆ ਹੈ ਕਿ ਉੱਨੀ ਸੌ ਬਾਨਵੇਂ ਵਿੱਚ ਕਿਹੜੇ-ਕਿਹੜੇ ਕਾਂਗਰਸੀ ਨੇਤਾ ਮੁੱਖ ਮੰਤਰੀ ਦੀ ਕੁਰਸੀ ਲਈ ਹੱਥ ਪੈਰ ਮਾਰ ਰਹੇ ਸਨ, ਆਖਿਰ Beant Singh ਨੇ ਇਹ ਕੁਰਸੀ ਕਿਵੇਂ ਅਤੇ ਕਿਹੜੀਆਂ ਸਿਆਸੀ ਹਸਤੀਆਂ ਦੀ ਮਦਦ ਨਾਲ ਹਥਿਆਈ ਅਤੇ ਕਿਹੜੀਆਂ ਸ਼ਖਸੀਅਤਾਂ ਨੇ ਰਾਹ 'ਚ ਰੋੜੇ ਅਟਕਾਉਣ ਦੇ ਯਤਨ ਕੀਤੇ। ਜਿਵੇਂ ਕਿ ਬਹੁਤ ਸਾਰੇ ਦੋਸਤ ਜਾਣਦੇ ਹੀ ਹਨ ਕਿ ਪੰਜਾਬ ਵਿੱਚ ਜਦੋਂ ਉੱਨੀ ਸੌ ਬਾਨਵੇਂ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ ਤਾਂ ਖਾੜਕੂਆਂ ਦੇ ਬਾਈਕਾਟ ਕਰਕੇ ਸੂਬੇ 'ਚ ਦਹਿਸ਼ਤ ਦਾ ਮੰਜ਼ਰ ਬਹੁਤ ਜ਼ਿਆਦਾ ਸੀ ਅਤੇ ਲੋਕ ਆਪਣੇ ਘਰਾਂ 'ਚੋਂ ਜਮਹੂਰੀਅਤ ਦੇ ਜਸ਼ਨ 'ਚ ਸ਼ਮੂਲੀਅਤ ਕਰਨ ਲਈ ਘਰੋਂ ਬਹੁਤ ਘੱਟ ਨਿਕਲੇ ਤੇ ਵੋਟਾਂ ਪਾਉਣ ਨਾ ਆਏ। ਬਹੁਤ ਘੱਟ ਵੋਟਾਂ ਪੈਣ ਤੋਂ ਬਾਅਦ ਨਤੀਜੇ ਇਹ ਨਿਕਲੇ ਕਿ ਕਾਂਗਰਸ ਦੇ ਉਮੀਦਵਾਰ ਵੱਡੀ ਪੱਧਰ ਤੇ ਜਿੱਤੇ। ਇਸ ਦੇ ਨਾਲ ਹੀ ਇਹ ਵੀ ਦੱਸਣਾ ਬਣਦਾ ਹੈ ਕਿ ਪੰਜਾਬ ਦੇ ਉਸ ਵੇਲੇ ਦੇ ਮਾਹੌਲ ਦੌਰਾਨ ਅਫਵਾਹਾਂ ਦੇ ਭਾਰੀ ਦੌਰ 'ਚ ਇਹ ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ ਕੇਂਦਰ ਸਰਕਾਰ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਉਣ ਦੀ ਸਕੀਮ ਬਣਾ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੇ ਅਕਾਲੀ ਦਲ ਨੇ ਗੱਜ ਵੱਜ ਕੇ ਉਹਨਾਂ ਵੋਟਾਂ 'ਚ ਹਿੱਸਾ ਲਿਆ। ਕੈਪਟਨ ਅਮਰਿੰਦਰ ਸਿੰਘ ਖੁਦ ਵੀ ਪਟਿਆਲਾ ਜ਼ਿਲ੍ਹਾ ਦੇ ਵਿਧਾਨ ਸਭਾ ਹਲਕਾ ਸਮਾਣਾ ਤੋਂ ਬਿਨਾਂ ਮੁਕਾਬਲਾ ਚੋਣ ਜਿੱਤ ਗਏ ਜਾਂ ਜਿਤਾ ਦਿੱਤੇ ਗਏ। ਇਹ ਸਭ ਅੰਦਰਲੇ ਗੁੱਝੇ ਭੇਤ ਨੇ ਜੋ ਕੈਪਟਨ ਅਮਰਿੰਦਰ ਸਿੰਘ ਜਾਂ ਕੇਂਦਰ ਸਰਕਾਰ ਦੇ ਉਸ ਸਮੇਂ ਦੇ ਕਰਤਾ ਧਰਤਾ ਹੀ ਜਾਣਦੇ ਹੋਣਗੇ, ਜੋ ਸੱਚ ਸਾਹਮਣੇ ਲਿਆ ਸਕਦੇ ਨੇ। ਖੈਰ, ਜਦੋਂ ਕਾਂਗਰਸ ਦੇ ਬਹੁਗਿਣਤੀ ਵਿਧਾਇਕ ਜਿੱਤ ਗਏ ਤਾਂ ਮਸਲਾ ਖੜ੍ਹਾ ਹੋ ਗਿਆ ਕਿ ਮੁੱਖ ਮੰਤਰੀ ਦੀ ਕੁਰਸੀ ਤੇ ਕੌਣ ਬੈਠੇਗਾ। ਉਸ ਸਮੇਂ ਕਾਂਗਰਸ ਦੇ ਦੋ ਸੀਨੀਅਰ ਆਗੂਆਂ Beant Singh ਅਤੇ ਹਰਚਰਨ ਸਿੰਘ ਬਰਾੜ ਦਰਮਿਆਨ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ ਭਾਰੀ ਦੌੜ ਲੱਗੀ ਹੋਈ ਸੀ, ਜਾਂ ਆਖ ਲਓ ਕਿ ਸਿਖਰਲੀ ਕੁਰਸੀ ਹਥਿਆਉਣ ਲਈ ਕਾਂਗਰਸ ਪਾਰਟੀ ਅੰਦਰ ਭਾਰੀ ਕਸ਼ਮਕਸ਼ ਚੱਲ ਰਹੀ ਸੀ। ਇਸ ਕਿਤਾਬ ਰਾਹੀਂ ਖੁਲਾਸਾ ਕੀਤਾ ਗਿਆ ਹੈ ਕਿ ਇਸ ਸਾਰੇ ਸਿਆਸੀ ਘਟਨਾਕ੍ਰਮ ਦੌਰਾਨ ਮੁੱਖ ਮੰਤਰੀ ਦੀ ਚੋਣ 'ਚ ਕੈਪਟਨ ਅਮਰਿੰਦਰ ਸਿੰਘ ਨੇ ਵੱਡੀ ਭੂਮਿਕਾ ਨਿਭਾਈ।
ਇਸ ਚਰਚਾ ਦੌਰਾਨ ਇਹ ਵੀ ਦੱਸਾਂਗੇ ਕਿ ਜਿਸ ਕੈਪਟਨ ਅਮਰਿੰਦਰ ਸਿੰਘ ਨੇ Beant Singh ਨੂੰ ਮੁੱਖ ਮੰਤਰੀ ਦੀ ਕੁਰਸੀ ਦਿਵਾਉਣ 'ਚ ਮਦਦ ਕੀਤੀ, ਉਸੇ ਕੈਪਟਨ ਦੀ Beant Singh ਨੇ ਮੰਜੀ ਠੋਕ ਦਿੱਤੀ। ਇਹ ਘਟਨਾਕ੍ਰਮ ਕੀ ਸੀ ਬਾਰੇ ਤੁਹਾਨੂੰ ਦੱਸਾਂਗੇ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰ ਸੈਕਟਰ ਨੌਂ ਵਿੱਚ ਆਪਣੇ ਇੱਕ ਖਾਸ ਬੰਦੇ ਦੇ ਘਰ ਦੁਪਹਿਰ ਦੇ ਖਾਣੇ ਮੌਕੇ ਪੰਦਰਾਂ ਵੀਹ ਬੰਦਿਆਂ ਦੀ ਮੌਜੂਦਗੀ 'ਚ ਇਸ ਸੰਬੰਧੀ ਖੁਲਾਸਾ ਕੀਤਾ ਗਿਆ ਸੀ ਤੇ ਮੈਂ ਵੀ ਉੱਥੇ ਮੌਜੂਦ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਖੁਦ ਕਿਵੇਂ Beant Singh ਨੂੰ ਮੁੱਖ ਮੰਤਰੀ ਦੀ ਕੁਰਸੀ ਦਵਾਈ ਸੀ। ਉਹਨਾਂ ਤੱਥਾਂ ਦੇ ਹਵਾਲਿਆਂ ਦੀ ਗੱਲ ਵੀ ਕਰਾਂਗੇ ਜਿਨ੍ਹਾਂ ਦਾ ਜ਼ਿਕਰ ਉਜਾਗਰ ਸਿੰਘ ਨੇ ਆਪਣੀ ਕਿਤਾਬ ਵਿੱਚ ਕੀਤਾ ਹੈ। ਗੱਲ ਕਰਦੇ ਹਾਂ ਹਰਚਰਨ ਸਿੰਘ ਬਰਾੜ ਨੂੰ ਠਿੱਬੀ ਲਾ ਕੇ Beant Singh ਮੁੱਖ ਮੰਤਰੀ ਦੀ ਕੁਰਸੀ ਤੱਕ ਕਿਵੇਂ ਪਹੁੰਚਦੇ ਨੇ। ਉਜਾਗਰ ਸਿੰਘ ਲਿਖਦੇ ਨੇ ਕਿ ਜਦੋਂ ਕਾਂਗਰਸ ਵਿਧਾਇਕ ਦਲ ਦਾ ਨੇਤਾ ਭਾਵ ਮੁੱਖ ਮੰਤਰੀ ਦੇ ਅਹੁਦੇ ਲਈ ਨੇਤਾ ਦੀ ਚੋਣ ਕਰਨ ਦਾ ਅਮਲ ਜਾਂ ਆਖ ਲਓ ਭੱਜ ਦੌੜ ਚੱਲ ਰਹੀ ਸੀ, ਤਾਂ ਕੈਪਟਨ ਅਮਰਿੰਦਰ ਸਿੰਘ ਨਾਲ ਦਿੱਲੀ ਦੇ ਵਿੱਚ Beant Singh ਅਤੇ ਉਸ ਦੇ ਸਾਥੀਆਂ ਨੇ ਮੁਲਾਕਾਤ ਕੀਤੀ। ਉਹਨਾਂ ਲਿਖਿਆ ਕਿ ਅਸੀਂ ਕੈਪਟਨ ਅਮਰਿੰਦਰ ਸਿੰਘ ਦੇ ਨਵੀਂ ਦਿੱਲੀ ਸਥਿਤ ਘਰ ਪਹੁੰਚ ਗਏ। ਕੈਪਟਨ ਅਮਰਿੰਦਰ ਸਿੰਘ ਨੇ ਬੜੀ ਗਰਮਜੋਸ਼ੀ ਨਾਲ Beant Singh ਦਾ ਸਵਾਗਤ ਕੀਤਾ। ਨਵੀਂ ਦਿੱਲੀ 'ਚ ਉਸ ਮੌਕੇ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਵਿੰਦਰ ਸਿੰਘ ਸਣੇ ਕਾਂਗਰਸ ਆਗੂ ਗੁਰਨਾਮ ਸਿੰਘ ਅਬੁਲ ਖੁਰਾਣਾ ਅਤੇ ਜਗਪਾਲ ਸਿੰਘ ਅਬੁਲ ਖੁਰਾਣਾ ਵੀ ਮੌਜੂਦ ਸਨ। ਅਮਰਿੰਦਰ ਸਿੰਘ ਦੇ ਘਰ ਦੀ ਅਨੈਕਸੀ ਦੇ ਡਰਾਇੰਗ ਰੂਮ ਵਿੱਚ ਅਸੀਂ ਸਾਰੇ ਬੈਠੇ ਸੀ। ਗੱਲਬਾਤ ਕਰਨ ਲਈ ਹੋਰ ਕੋਈ ਥਾਂ ਨਹੀਂ ਸੀ। ਦੋ ਬੈੱਡਰੂਮ ਸਨ, ਜਿਨ੍ਹਾਂ ਵਿੱਚੋਂ ਇੱਕ ਤਾਂ ਰਾਜਮਾਤਾ ਮਹਾਰਾਣੀ ਮਹਿੰਦਰ ਕੌਰ ਕੋਲ ਸੀ। ਕੈਪਟਨ ਅਮਰਿੰਦਰ ਸਿੰਘ Beant Singh ਨਾਲ ਇਕੱਲਿਆਂ ਗੱਲਬਾਤ ਕਰਨ ਲਈ ਉਹਨਾਂ ਨੂੰ ਅਨੈਕਸੀ ਦੇ ਪਿਛਲੇ ਪਾਸੇ ਬਰਾਂਡੇ ਵਿੱਚ ਲੈ ਗਏ। ਭਾਵੇਂ ਕੈਪਟਨ ਅਮਰਿੰਦਰ ਸਿੰਘ ਅਤੇ ਹਰਚਰਨ ਸਿੰਘ ਬਰਾੜ ਦੇ ਦਰਮਿਆਨ ਗੂੜ੍ਹੀ ਰਿਸ਼ਤੇਦਾਰੀ ਸੀ, ਪਰੰਤੂ ਉਹਨਾਂ Beant Singh ਦੀ ਡਟ ਕੇ ਸਹਾਇਤਾ ਕਰਨ ਦੀ ਗੱਲ ਕਰਦਿਆਂ ਦ੍ਰਿੜਤਾ ਨਾਲ ਮਦਦ ਕਰਨ ਦਾ ਇਜ਼ਹਾਰ ਕੀਤਾ। ਇਸ ਕਿਤਾਬ ਦਾ ਲੇਖਕ ਵੀ ਇਸ ਮੌਕੇ ਮੌਜੂਦ ਸੀ, ਇਸ ਲਈ ਇਹਨਾਂ ਘਟਨਾਵਾਂ ਤੇ ਯਕੀਨ ਵੀ ਕੀਤਾ ਜਾ ਸਕਦਾ ਹੈ। ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਦਿੱਲੀ ਸਥਿਤ ਪ੍ਰਾਈਵੇਟ ਸਕੱਤਰ ਮਸੀਹ ਨੂੰ ਬੁਲਾਇਆ ਤੇ ਫੋਨ ਲਿਆਉਣ ਲਈ ਕਿਹਾ। ਕੈਪਟਨ ਅਮਰਿੰਦਰ ਸਿੰਘ ਨੇ ਬਰਾਂਡੇ ਵਿੱਚ ਹੀ ਸਾਰਿਆਂ ਦੇ ਸਾਹਮਣੇ ਮਸੀਹ ਨੂੰ ਪ੍ਰਧਾਨ ਮੰਤਰੀ ਦਫ਼ਤਰ ਗੱਲ ਕਰਾਉਣ ਲਈ ਕਿਹਾ। ਕੈਪਟਨ ਅਮਰਿੰਦਰ ਸਿੰਘ ਨੇ ਪ੍ਰਧਾਨ ਮੰਤਰੀ ਦੇ ਪੀਏ ਨਾਲ ਗੱਲਬਾਤ ਕੀਤੀ ਅਤੇ ਸਮਾਂ ਸਮਾਂ ਨਿਸ਼ਚਿਤ ਕਰਨ ਲਈ ਕਿਹਾ। ਪੀਏ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਮਹਾਰਾਸ਼ਟਰ ਜਾ ਰਹੇ ਨੇ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਧਾਨ ਮੰਤਰੀ ਨਾਲ ਗੱਲਬਾਤ ਕਰਾਉਣ ਲਈ ਕਿਹਾ। ਕੈਪਟਨ ਅਮਰਿੰਦਰ ਸਿੰਘ ਨੇ ਕਿਤਾਬ ਦੇ ਲੇਖਕ ਅਤੇ Beant Singh ਦੇ ਸਾਹਮਣੇ ਹੀ ਟੈਲੀਫੋਨ ਤੇ ਜੋ ਗੱਲਬਾਤ ਕੀਤੀ, ਉਸ ਮੁਤਾਬਕ ਉਹਨਾਂ ਮੁੱਖ ਮੰਤਰੀ ਦੇ ਅਹੁਦੇ ਲਈ ਵਿਅਕਤੀ ਵਿਸ਼ੇਸ਼ ਦੀ ਚੋਣ ਕਰਨ ਲਈ ਕਿਹਾ ਕਿਹਾ ਕਿ ਅੱਤਵਾਦ ਦੇ ਖਿਲਾਫ Beant Singh ਨੇ ਡਟ ਕੇ ਲੜਾਈ ਲੜੀ ਹੈ, Beant Singh ਨੂੰ ਮੁੱਖ ਮੰਤਰੀ ਬਣਾਉਣਾ ਚਾਹੀਦਾ ਹੈ। ਲੇਖਕ ਨੇ ਇਹ ਵੀ ਦਾਅਵਾ ਕੀਤਾ ਕਿ ਹਰਚਰਨ ਸਿੰਘ ਨੂੰ ਹਰਚਰਨ ਸਿੰਘ ਬਰਾੜ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਂਭੇ ਕਰਨ 'ਚ ਕੈਪਟਨ ਨੇ ਵੱਡੀ ਭੂਮਿਕਾ ਨਿਭਾਈ। ਹਾਲਾਂਕਿ ਕੈਪਟਨ ਦੀ ਹਰਚਰਨ ਸਿੰਘ ਬਰਾੜ ਨਾਲ ਰਿਸ਼ਤੇਦਾਰੀ ਸੀ। ਕੈਪਟਨ ਨੇ Beant Singh ਦਾ ਪੱਖ ਪੂਰਦਿਆਂ ਹਰਚਰਨ ਸਿੰਘ ਬਰਾੜੇ ਬਰਾੜ ਬਾਰੇ ਟਿੱਪਣੀ ਕੀਤੀ ਕਿ ਬਰਾੜ ਤਾਂ ਡਰਪੋਕ ਵਿਅਕਤੀ ਹੈ ਜੋ ਅੱਤਵਾਦ ਨਾਲ ਲੜਾਈ ਨਹੀਂ ਲੜ ਸਕਦਾ। ਕੈਪਟਨ ਨੇ ਇਹ ਵੀ ਆਖਿਆ ਕਿ ਬਰਾੜ ਦਾ ਪੰਜਾਬ ਦੀ ਸਿਆਸਤ 'ਚ ਕੋਈ ਆਧਾਰ ਨਹੀਂ। ਲੇਖਕ ਨੇ ਦੱਸਿਆ ਕਿ ਉਸ ਤੋਂ ਬਾਅਦ ਸਾਰਿਆਂ ਨੇ ਬ੍ਰੇਕਫਾਸਟ ਕੀਤਾ ਅਤੇ ਰਵਿੰਦਰ ਸਿੰਘ ਨਾਲ ਵੀ ਵਿਚਾਰ ਵਟਾਂਦਰਾ ਕੀਤਾ। ਲਗਭਗ ਇੱਕ ਘੰਟਾ ਕੈਪਟਨ ਨਾਲ ਬਿਤਾਇਆ। ਗੱਲਬਾਤ ਬਹੁਤ ਹੀ ਸਾਜ਼ਗਾਰ ਮਾਹੌਲ 'ਚ ਹੋਈ। ਆਖਿਆ ਜਾਂਦਾ ਹੈ ਕਿ ਸਿਆਸਤ 'ਚ ਕੋਈ ਕਿਸੇ ਦਾ ਸਕਾ ਨਹੀਂ ਅਤੇ ਨਾ ਹੀ ਪੱਕਾ ਦੁਸ਼ਮਣ ਜਾਂ ਦੋਸਤ ਹੁੰਦਾ ਹੈ। ਸਿਰਫ ਮੌਕਾ ਪ੍ਰਸਤੀ ਅਤੇ ਨਿੱਜ ਪ੍ਰਸਤੀ ਭਾਰੂ ਹੁੰਦੀ ਹੈ। ਇਸ ਦੀ ਮਿਸਾਲ Beant Singh ਬਾਰੇ ਲਿਖੀ ਇਸ ਪੁਸਤਕ 'ਚ ਲੇਖਕ ਨੇ ਬੜੀ ਹੀ ਬਾਖੂਬੀ ਦਿੱਤੀ ਹੈ। ਉਹਨਾਂ Beant Singh ਦੇ ਪੈਂਤੜਿਆਂ ਨੂੰ ਸਿਆਸਤ ਦੀਆਂ ਮਜਬੂਰੀਆਂ ਦੱਸਿਆ ਤੇ ਕਿਹਾ ਕਿ ਭਾਵੇਂ Captain Amrinder ਸਿੰਘ ਨੇ Beant Singh ਦੀ ਮਦਦ ਕੀਤੀ, ਪਰੰਤੂ Beant Singh ਨੇ Captain Amrinder ਸਿੰਘ ਨੂੰ ਆਪਣੇ ਜਿਉਂਦਿਆਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਨਹੀਂ ਦਿੱਤਾ ਤੇ ਕਾਂਗਰਸ 'ਚ ਕੈਪਟਨ ਦੀ ਸ਼ਮੂਲੀਅਤ ਉੱਨੀ ਸੌ ਅਠਾਨਵੇਂ 'ਚ ਹੋਈ, ਜਦੋਂ ਕਾਂਗਰਸ ਪੰਜਾਬ ਤੋਂ ਪੰਜਾਬ ਤੋਂ ਸੱਤਾਹੀਣ ਸੀ। ਇਸ ਦੇ ਨਾਲ ਹੀ ਗੱਲ ਕਰਾਂਗੇ ਸਾਬਕਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਦੀ ਭੂਮਿਕਾ ਕਿਸ ਤਰ੍ਹਾਂ ਦੀ ਰਹੀ ਉਸ ਵੇਲੇ। ਲੇਖਕ ਇੱਕ ਥਾਂ ਲਿਖਦਾ ਹੈ ਕਿ Beant Singh ਤੇ ਉਹਨਾਂ ਦੇ ਸਾਰੇ ਸਾਥੀ, ਜਿਨ੍ਹਾਂ 'ਚ ਲੇਖਕ ਵੀ ਸ਼ਾਮਲ ਸੀ, ਗਿਆਨੀ ਜ਼ੈਲ ਸਿੰਘ ਦੀ ਕੋਠੀ ਪਹੁੰਚ ਗਏ। ਜਦੋਂ ਗਿਆਨੀ ਜ਼ੈਲ ਸਿੰਘ ਦੀ ਕੋਠੀ ਪਹੁੰਚੇ ਤਾਂ ਇੱਕ ਅਜੀਬ ਘਟਨਾ ਹੋਈ। Beant Singh ਚਾਹੁੰਦੇ ਸਨ ਕਿ ਗਿਆਨੀ ਜੀ ਦੇ ਅਹੁਦੇ ਤੇ ਸਤਿਕਾਰ ਵਜੋਂ ਗੇਟ ਤੋਂ ਪੈਦਲ ਤੁਰ ਕੇ ਕੋਠੀ ਅੰਦਰ ਜਾਇਆ ਜਾਵੇ, ਪਰੰਤੂ ਅਵਤਾਰ ਸਿੰਘ ਬਰਾੜ ਅਤੇ ਸੰਤ ਰਾਮ ਸਿੰਗਲਾ ਦੇ ਜ਼ੋਰ ਪਾਉਣ ਤੇ ਕਾਰ ਅੰਦਰ ਲੈ ਗਏ। Beant Singh ਨੇ ਕਿਹਾ ਕਿ ਕਾਰ ਪੋਰਚ ਵਿੱਚ ਨਹੀਂ ਲਗਾਉਣੀ, ਪੋਰਚ ਤੋਂ ਬਾਹਰ ਹੀ ਕਾਰ ਖੜਾਈ ਜਾਵੇ। ਕਾਰ ਨੂੰ ਜਗਦੀਸ਼ ਸਿੰਘ ਡਰਾਈਵਰ ਚਲਾ ਰਿਹਾ ਸੀ, ਜਿਹੜਾ ਬਾਅਦ 'ਚ Beant Singh ਦੇ ਨਾਲ ਹੀ ਮਾਰਿਆ ਗਿਆ। ਜਦੋਂ ਕਾਰ ਥੋੜਾ ਅੰਦਰ ਗਈ ਤਾਂ Beant Singh ਨੂੰ ਬਹੁਤ ਗੁੱਸਾ ਆਇਆ, ਉਹ ਲਾਲ ਪੀਲੇ ਹੋ ਗਏ। ਉਹਨਾਂ ਕਾਰ ਤੁਰੰਤ ਵਾਪਸ ਲਿਜਾਣ ਲਈ ਜਗਦੀਸ਼ ਨੂੰ ਕਿਹਾ ਕਿ ਅਤੇ ਲੇਖਕ ਦੇ ਪੱਟ ਤੇ ਬਹੁਤ ਜ਼ੋਰ ਨਾਲ ਹੱਥ ਮਾਰਿਆ, ਤੁਹਾਨੂੰ ਕਿਹਾ ਸੀ ਆਪਾਂ ਇੱਥੇ ਨਾ ਜਾਈਏ, ਤੁਸੀਂ ਨਹੀਂ ਹਟੇ। ਕਾਰ ਬੁਲਟ ਪ੍ਰੂਫ ਸੀ, ਇਸ ਲਈ ਬਾਹਰ ਕੁਝ ਪਤਾ ਨਹੀਂ ਲੱਗਿਆ ਕਿ ਕਾਰ ਅੰਦਰ ਕੀ ਹੋ ਰਿਹਾ ਹੈ। ਅਸੀਂ ਸਾਰੇ ਹੀ ਘਬਰਾ ਗਏ।
ਕਿਸੇ ਨੂੰ ਕੁਝ ਔੜੇ ਨਾ, ਕੀ ਕਰੀਏ? ਅਸਲ ਵਿੱਚ ਪੋਰਚ ਦੇ ਬਾਹਰ ਗਿਆਨੀ ਜ਼ੈਲ ਸਿੰਘ, ਹਰਚਰਨ ਸਿੰਘ ਬਰਾੜ, ਗੁਰਵਿੰਦਰ ਕੌਰ ਬਰਾੜ ਅਤੇ ਤਰਲੋਚਨ ਸਿੰਘ ਖੜ੍ਹੇ ਗੱਲਾਂ ਕਰ ਰਹੇ ਸੀ। ਗਿਆਨੀ ਜ਼ੈਲ ਸਿੰਘ ਉਹਨਾਂ ਨੂੰ ਸੀ ਆਫ ਕਰਨ ਆਏ ਸਨ। ਅਚਾਨਕ ਮੈਨੂੰ ਔੜ ਗਈ ਤੇ ਮੈਂ ਤੁਰੰਤ ਕਿਹਾ, ਸਰਦਾਰ ਜੀ, ਚੰਗੀ ਗੱਲ ਹੋਈ, ਗਿਆਨੀ ਜੀ ਆਪਣੇ ਸਾਹਮਣੇ ਐਕਸਪੋਜ਼ ਹੋ ਗਏ, ਨਾਲੇ ਵੱਡੇ ਲੀਡਰਾਂ ਲੀਡਰ ਤਾਂ ਸਾਰਿਆਂ ਨੂੰ ਮਿਲਦੇ ਰਹਿੰਦੇ ਨੇ। Beant Singh ਚੁੱਪ ਕਰ ਗਏ। ਮੈਂ ਜਗਦੀਸ਼ ਨੂੰ ਕਾਰ ਤੋਰਨ ਲਈ ਕਿਹਾ। Beant Singh ਨੇ ਕਾਰ ਵਿੱਚੋਂ ਉਤਰ ਕੇ ਗਿਆਨੀ ਜ਼ੈਲ ਸਿੰਘ, ਹਰਚਰਨ ਸਿੰਘ ਬਰਾੜ ਅਤੇ ਸ਼੍ਰੀਮਤੀ ਗੁਰਵਿੰਦਰ ਕੌਰ ਬਰਾੜ ਨੂੰ ਦੂਰੋਂ ਹੀ ਫਤਿਹ ਬੁਲਾਈ। ਗਿਆਨੀ ਜ਼ੈਲ ਸਿੰਘ ਨੇ ਸ਼ਰਮਿੰਦਗੀ ਮਹਿਸੂਸ ਕਰਦਿਆਂ ਚੁਸਤੀ ਨਾਲ ਜਗਮੋਹਨ ਭਨੋਟ ਨੂੰ ਕਿਹਾ, Beant Singh ਜੀ ਨੂੰ ਅੰਦਰ ਮੇਰੇ ਬੈੱਡਰੂਮ ਵਿੱਚ ਬਿਠਾਓ। ਜਗਮੋਹਨ ਭਨੋਟ Beant Singh ਦੇ ਦੋਸਤ ਦੇ ਲੜਕੇ ਸਨ। ਗਿਆਨੀ ਜੀ ਨੇ Beant Singh ਨੂੰ ਦੱਸਿਆ ਕਿ ਉਹਨਾਂ ਨੂੰ ਤਾਂ ਬੁਖਾਰ ਹੈ। ਗਿਆਨੀ ਜ਼ੈਲ ਸਿੰਘ ਨੇ ਆਪਣੀ ਗਿੱਦੜ ਸਿੰਘੀ ਰਾਹੀਂ Beant Singh ਨੂੰ ਪਰਚਾਉਣ ਦੀ ਕੋਸ਼ਿਸ਼ ਕੀਤੀ। Beant Singh ਨੂੰ ਜਿਹੜਾ ਥੋੜ੍ਹਾ ਬਹੁਤ ਭਰੋਸਾ ਹੋਰ ਨੇਤਾਵਾਂ ਤੋਂ ਮਿਲਿਆ, ਗਿਆਨੀ ਜੀ ਨੂੰ ਮਿਲਣ ਤੋਂ ਬਾਅਦ ਥੋੜ੍ਹੀ ਨਿਰਾਸ਼ਾ ਪੱਲੇ ਪਈ। ਭਾਵੇਂ ਗਿਆਨੀ ਜੀ ਨੇ ਚਲਾਕੀ ਨਾਲ ਬਾਦਲੀਲ ਗੱਲਾਂ ਕੀਤੀਆਂ ਤੇ ਵਿਸ਼ਵਾਸ ਵੀ ਦਵਾਇਆ ਕਿ ਉਹ ਉਹਨਾਂ ਦੀ ਮਦਦ ਕਰਨਗੇ। ਕਾਂਗਰਸ ਵਿਧਾਇਕ ਦਲ ਦੀ ਮੀਟਿੰਗ ਸੰਬੰਧੀ ਵਿਵਾਦ ਕਿਉਂ ਹੋਇਆ? ਬਾਈ ਫਰਵਰੀ ਉੱਨੀ ਸੌ ਬਾਨਵੇਂ ਨੂੰ ਪੰਜਾਬ ਭਵਨ ਦੇ ਏ ਬਲਾਕ ਦੇ ਹਾਲ 'ਚ ਸਾਰੇ ਵਿਧਾਨਕਾਰਾਂ ਦੀ ਮੀਟਿੰਗ ਰੱਖ ਲਈ ਤਾਂ ਜੋ ਸਾਰਿਆਂ ਨਾਲ ਇਕੱਠੇ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਜਾ ਸਕੇ। ਅਸਲ ਵਿੱਚ ਵਿਧਾਨਕਾਰ ਪਾਰਟੀ ਦੀ ਮੀਟਿੰਗ ਬੁਲਾਉਣ ਲਈ ਕੇਂਦਰੀ ਲੀਡਰਸ਼ਿਪ ਦੇ ਹੁਕਮਾਂ ਦੀ ਲੋੜ ਪੈਂਦੀ ਹੈ, ਪਰੰਤੂ ਬਹੁਤੇ ਵਿਧਾਇਕ ਪਹਿਲੀ ਵਾਰ ਚੁਣੇ ਗਏ ਸਨ। ਵਿਧਾਇਕਾਂ ਦੀ ਖੁਸ਼ੀ ਤੇ ਜੋਸ਼ੋ ਖਰੋਸ਼ ਅਤੇ ਜ਼ੋਰ ਪਾਉਣ ਤੇ ਚਾਹ ਪਾਣੀ ਪੀਣ ਦੇ ਬਹਾਨੇ ਮੀਟਿੰਗ ਬੁਲਾ ਲਈ ਗਈ। ਇਹ ਮੀਟਿੰਗ ਬੁਲਾਉਣ 'ਚ Beant Singh ਤੇ ਉਹਦੇ ਸਾਥੀਆਂ ਦੀ ਨਿੱਜੀ ਦਿਲਚਸਪੀ ਵੀ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਹਾਈ ਕਮਾਂਡ ਦਾ ਕੋਈ ਪਤਾ ਨਹੀਂ ਕਿਸ ਦੇ ਸਿਰ ਤੇ ਮੁੱਖ ਮੰਤਰੀ ਦਾ ਤਾਜ ਰੱਖ ਦੇਵੇ। ਕਈ ਵਾਰੀ ਤਾਂ ਕੇਂਦਰੀ ਲੀਡਰਸ਼ਿਪ ਅਜਿਹੇ ਵਿਅਕਤੀਆਂ ਨੂੰ ਤਾਜ ਦੇ ਦਿੰਦੀ ਹੈ ਜਿਹੜਾ ਵਿਧਾਨਕਾਰ ਨਾ ਵੀ ਹੋਵੇ। ਬਾਅਦ ਵਿੱਚ ਵਿਧਾਨਕਾਰਾਂ ਦੀ ਮੀਟਿੰਗ ਬੁਲਾ ਕੇ ਉਹਨਾਂ ਦੀ ਮੋਹਰ ਲਗਾ ਲਈ ਜਾਂਦੀ ਹੈ। ਮੁੱਖ ਮੰਤਰੀ ਬਣਨ ਤੋਂ ਬਾਅਦ ਕਿਸੇ ਵਿਧਾਨਕਾਰ ਦੀ ਸੀਟ ਖਾਲੀ ਕਰਾ ਕੇ ਚੋਣ ਲੜਾ ਲਈ ਜਾਂਦੀ ਹੈ। ਪੰਜਾਬ ਭਵਨ ਦਿੱਲੀ ਵਿੱਚ ਬਾਈ ਫਰਵਰੀ ਨੂੰ ਕਾਂਗਰਸ ਵਿਧਾਇਕ ਦਲ ਦੀ ਮੀਟਿੰਗ ਏ ਬਲਾਕ ਦੇ ਹਾਲ 'ਚ ਹੋਈ। ਇੱਕ ਲਾਈਨ ਦਾ ਮਤਾ ਲੇਖਕ ਅਤੇ ਲਾਲ ਸਿੰਘ ਨੇ ਦਿੱਲੀ ਸਥਿਤ ਲੋਕ ਸੰਪਰਕ ਵਿਭਾਗ ਦੇ ਦਫ਼ਤਰ ਵਿੱਚੋਂ ਟਾਈਪ ਕਰਵਾ ਕੇ ਲਿਆਂਦਾ, ਪਰੰਤੂ ਡਾਕਟਰ ਕੇਵਲ ਕ੍ਰਿਸ਼ਨ, ਜੋ ਕਿ Beant Singh ਦੇ ਦੋਸਤ ਸਨ, ਨੂੰ ਇਹ ਮਤਾ ਪਸੰਦ ਨਾ ਆਇਆ। ਉਹ ਮੇਰੇ ਨਾਲ ਹੀ ਦੁਬਾਰਾ ਲੋਕ ਸੰਪਰਕ ਦਫ਼ਤਰ ਵਿੱਚ ਗਏ ਅਤੇ ਲੋੜੀਂਦੀ ਤਬਦੀਲੀ ਕਰਕੇ ਲਿਆਏ। ਦੋ ਵਿਧਾਨਕਾਰਾਂ ਹਰਚਰਨ ਸਿੰਘ ਬਰਾੜ ਅਤੇ ਮਹਿੰਦਰ ਸਿੰਘ ਗਿੱਲ ਨੂੰ ਛੱਡ ਕੇ ਬਾਕੀ ਸਾਰੇ ਵਿਧਾਇਕ ਮੀਟਿੰਗ 'ਚ ਸ਼ਾਮਲ ਹੋਏ। ਪੰਜਾਬ ਤੋਂ ਮੈਂਬਰ ਪਾਰਲੀਮੈਂਟ ਅਤੇ ਸਾਰੀ ਪ੍ਰੈਸ ਦੀ ਹਾਜ਼ਰੀ ਵਿੱਚ Beant Singh ਨੂੰ ਬਿਨਾਂ ਕੇਂਦਰੀ ਅਬਜ਼ਰਵਰ ਦੇ ਸਰਬਸੰਮਤੀ ਨਾਲ ਵਿਧਾਨਕਾਰ ਪਾਰਟੀ ਦਾ ਨੇਤਾ ਚੁਣ ਲਿਆ ਗਿਆ ਅਤੇ ਮੀਟਿੰਗ ਵਿੱਚ ਅੱਤਵਾਦ ਦੇ ਦੌਰਾਨ ਦੌਰਾਨ ਉਹਨਾਂ ਦੀ ਦਲੇਰੀ ਭਰੇ ਕੰਮ ਦੀ ਪ੍ਰਸ਼ੰਸਾ ਕੀਤੀ। ਅਗਲੇ ਦਿਨ ਸਾਰੇ ਅਖਬਾਰਾਂ ਵਿੱਚ ਖਬਰਾਂ ਪ੍ਰਕਾਸ਼ਿਤ ਹੋ ਗਈਆਂ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਲੇਖਕ ਨੇ Beant Singh ਨੂੰ ਪੁਲਿਸ ਅਧਿਕਾਰੀਆਂ ਜਾਂ ਆਖ ਲਓ ਪੁਲਿਸ ਤੰਤਰ ਦੇ ਮੂਹਰੇ ਪੂਰੀ ਤਰ੍ਹਾਂ ਲਾਚਾਰ ਤੇ ਬੇਬਸ ਪ੍ਰਸ਼ਾਸਕ ਦੇ ਤੌਰ ਤੇ ਪੇਸ਼ ਕੀਤਾ ਸੀ। ਇਸ ਕਿਤਾਬ ਵਿੱਚ ਅਖਬਾਰਾਂ ਦੀਆਂ ਰਿਪੋਰਟਾਂ ਅਤੇ ਉਸ ਵੇਲੇ ਦੇ ਹਾਲਾਤ ਦੀ ਸਮੀਖਿਆ ਕਰਦਿਆਂ ਲੇਖਕ ਨੇ ਕਹਿਣਾ ਚਾਹਿਆ ਹੈ ਕਿ Beant Singh ਦਾ ਕਤਲ ਇੱਕ ਡੂੰਘੀ ਸਾਜ਼ਿਸ਼ ਦਾ ਹਿੱਸਾ ਸੀ। ਅਸੀਂ ਦੁਹਰਾਓ ਕਰ ਰਹੇ ਹਾਂ ਕਿ ਲੇਖਕ ਨੇ ਕਿਤਾਬ ਦੇ ਪੰਨਾ ਨੰਬਰ ਇੱਕ ਸੌ ਉੱਨੀ ਤੇ ਸਾਜ਼ਿਸ਼ੀ ਘਟਨਾਵਾਂ ਦੇ ਚੈਪਟਰ 'ਚ ਦੱਸਿਆ ਹੈ ਕਿ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਦੀ ਸ਼ਾਮ ਪੰਜ ਵੱਜ ਕੇ ਤੇਰਾਂ ਮਿੰਟ ਤੇ ਪੰਜਾਬ ਸਿਵਲ ਸਕੱਤਰਤ ਦੇ ਐਨ ਮੂਹਰੇ ਪੋਰਚ ਵਿੱਚ ਇੱਕ ਬੰਬ ਧਮਾਕਾ ਹੁੰਦਾ ਹੈ ਤੇ ਸੋਲਾਂ ਬੰਦਿਆਂ ਦੀ ਮੌਤ ਹੋ ਜਾਂਦੀ ਹੈ। ਇਹਨਾਂ ਸੋਲਾਂ ਬੰਦਿਆਂ ਵਿੱਚ ਉਸ ਵੇਲੇ ਦੇ ਮੁੱਖ ਮੰਤਰੀ Beant Singh ਵੀ ਸ਼ਾਮਲ ਸਨ। ਕਿਤਾਬ ਦੇ ਪੰਨਾ ਨੰਬਰ ਇੱਕ ਸੌ ਇੱਕੀ ਉੱਤੇ ਦਰਜ ਹੈ ਕਿ ਮੁੱਖ ਮੰਤਰੀ Beant Singh ਹਾਲੇ ਆਪਣੀ ਸਰਕਾਰੀ ਕਾਰ 'ਚ ਬੈਠੇ ਹੀ ਸਨ ਕਿ ਉਹਨਾਂ ਦੀ ਇੱਕ ਲੱਤ ਹਾਲੇ ਗੱਡੀ ਤੋਂ ਬਾਹਰ ਸੀ ਜਦੋਂ ਇਹ ਧਮਾਕਾ ਹੋ ਜਾਂਦਾ ਹੈ। ਧਮਾਕਾ ਹੁੰਦਿਆਂ ਬੁਲਟ ਪ੍ਰੂਫ ਗੱਡੀ ਦੀ ਤਾਕੀ ਬੰਦ ਕਰ ਲਈ ਗਈ ਅਤੇ ਕਾਰ ਵਿੱਚ ਦੂਜਾ ਬੰਬ ਡਰਾਈਵਰ ਦੇ ਨਾਲ ਵਾਲੀ ਸੀਟ ਵੱਲ ਵੱਜਿਆ, ਜਿਸ ਨਾਲ ਐਨ ਐਸ ਜੀ ਦਾ ਮੁਲਾਜ਼ਮ ਟੁਕੜੇ ਟੁਕੜੇ ਹੋ ਗਿਆ ਅਤੇ ਉਸ ਦਾ ਛਰਰਾ Beant Singh ਦੀ ਖੱਬੀ ਵੱਖੀ ਵਿੱਚ ਲੱਗਿਆ। ਬੰਬ ਇੰਨਾ ਸ਼ਕਤੀਸ਼ਾਲੀ ਸੀ ਜਿਸ ਨਾਲ ਕਾਰ ਨੂੰ ਅੱਗ ਲੱਗੀ। ਹਫੜਾ ਦਫੜੀ ਵਿੱਚ ਕਾਰ ਦਾ ਦਰਵਾਜ਼ਾ ਖੁੱਲ੍ਹਿਆ ਹੀ ਨਹੀਂ ਤੇ Beant Singh ਦੀ ਅੱਗ ਲੱਗਣ ਨਾਲ ਮੌਤ ਹੋ ਗਈ। ਬਾਕੀ ਸਰੀਰ ਤੇ ਕੋਈ ਸੱਟ ਦਾ ਨਿਸ਼ਾਨ ਨਹੀਂ ਸੀ। ਉਜਾਗਰ ਸਿੰਘ ਦੀ ਇਹ ਕਿਤਾਬ ਯੂਨੀਸਟਾਰ ਬੁੱਕਸ ਵੱਲੋਂ ਛਾਪੀ ਗਈ ਹੈ। ਅਜੇ ਮਾਰਕੀਟ ਦੇ ਵਿੱਚ ਇਹ ਆਈ ਹੀ ਹੈ। ਇਸ ਸੰਬੰਧੀ ਅਸੀਂ ਦੂਜੀ ਸਟੋਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇ ਇਸ ਕਿਤਾਬ ਵਿੱਚ ਕੁਝ ਹੋਰ ਅੰਸ਼ ਤੁਹਾਡੇ ਨਾਲ ਸਾਂਝੇ ਕਰਨ ਜੋਗੇ ਹੋਏ ਤਾਂ ਉਹ ਵੀ ਜ਼ਰੂਰ ਸਾਂਝੇ ਕਰਾਂਗੇ। ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।